Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਪ੍ਰੋਗਰਾਮ ਦੇ ਵਿੱਚ ਅਸੀਂ ਚਾਰ ਪੰਜ ਮਸਲੇ ਰੋਜ਼ਾਨਾ ਦੀ ਤਰ੍ਹਾਂ ਤੁਹਾਡੇ ਨਾਲ ਸਾਂਝੇ ਕਰਨੇ ਆ ਤੇ ਉਹਨਾਂ ਦੇ ਉੱਤੇ ਤੁਹਾਡੇ ਨਾਲ ਇਸ ਪ੍ਰੋਗਰਾਮ ਵਿੱਚ ਖਾਸ ਤੌਰ ਤੇ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਜਿਹੜਾ ਮਸਲਾ ਉਹ ਇਹ ਆ ਕਿ ਟੈਰਿਫ ਦੇ ਕਾਰਨ ਅਮਰੀਕਾ ਦੇ ਵਿੱਚ ਜਿਹੜੀਆਂ ਵਸਤਾਂ ਉਹ ਮਹਿੰਗੀਆਂ ਹੋ ਰਹੀਆਂ ਨੇ, ਅਗਸਤ ਤੋਂ ਹੌਲੀ ਹੌਲੀ ਅਸਰ ਪੈ ਰਿਹਾ। ਦੂਜਾ, ਅਮਰੀਕਾ ਦੇ ਵਿੱਚ ਸੋਸ਼ਲ ਸਿਕਿਉਰਿਟੀ ਦੇ ਨਿੱਜੀਕਰਨ ਦਾ ਮਾਮਲਾ ਸਾਹਮਣੇ ਆ ਰਿਹਾ ਵੀ ਕੀ ਇਹ ਨਿੱਜੀਕਰਨ ਕੀਤਾ ਜਾ ਰਿਹਾ। ਤੀਜੀ, ਕਮਲਾ ਹੈਰਿਸ ਬਾਰੇ ਗੱਲਬਾਤ ਕਰਨੀ ਹੈ। ਪਤਾ ਲੱਗਿਆ ਕਿ ਹੁਣ ਕੈਲੀਫੋਰਨੀਆ ਦੇ ਗਵਰਨਰ ਦੀ ਦੌੜ ਦੇ ਵਿੱਚ ਸ਼ਾਮਲ ਨਹੀਂ ਹੈ, ਜਿਹਦਾ ਮਤਲਬ ਇਹ ਹੈ ਕਿ ਅਗਲੇ ਵਾਰੀ ਉਹ ਫੇਰ ਰਾਸ਼ਟਰਪਤੀ ਦੌੜ ਦੇ ਵਿੱਚ ਸ਼ਾਮਲ ਹੋ ਸਕਦੇ ਆ। ਅਮਰੀਕਾ ਦੇ ਵਿੱਚ ਗਰਮੀ ਕਾਰਨ ਸਿਹਤ ਸਮੱਸਿਆਵਾਂ ਕਾਫੀ ਜ਼ਿਆਦਾ ਪੈਦਾ ਹੋ ਰਹੀਆਂ ਤੇ ਚੀਨ ਦਾ ਅਮਰੀਕਾ ਦੀ ਜਿਹੜੀ ਇੱਕ ਕੰਪਨੀ ਹੈ ਚਿਪ ਬਣਾਉਣ ਵਾਲੀ ਨਵੀਡੀਆ, ਐਨਵੀਡੀਆ, ਉਹਦੇ ਨਾਲ ਕੀ ਰੌਲਾ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ, ਅਮਰੀਕਾ ਦੇ ਵਿੱਚ ਚੀਜ਼ਾਂ ਦੀਆਂ ਕੀਮਤਾਂ ਉੱਤੇ ਜਾਣੀਆਂ ਸ਼ੁਰੂ ਹੋ ਚੁੱਕੀਆਂ। ਜਿਹੜਾ ਟੈਰਿਫ ਆ, ਟੈਰਿਫ ਦਾ ਅਸਰ ਤਾਂ ਪੈਣਾ ਆ ਹਰ ਇੱਕ ਚੀਜ਼ ਦੇ ਉੱਤੇ, ਅਮਰੀਕਾ ਦੇ ਉੱਤੇ ਵੀ ਟੈਰਿਫ ਦਾ ਅਸਰ ਪੈਣਾ ਆ। ਹੁਣ ਜਿਵੇਂ P&G ਆ, ਜਿਹੜੇ ਟਾਈਡ ਬਣਾਉਂਦੇ ਆ, ਚਾਰਮਿਨ ਬਣਾਉਂਦੇ ਆ, ਕ੍ਰੈਸਟ ਬਣਾਉਂਦੇ ਆ, ਇਹ ਜਿਹੜੀ ਇਹਦੀ ਪੇਰੈਂਟ ਕੰਪਨੀ ਆ ਜਿਹੜੇ ਇਹ ਬਣਾਉਂਦੇ ਆ, ਪ੍ਰੋਕਟਰ ਐਂਡ ਗੈਂਬਲ P&G ਆ, ਉਹ ਕਹਿੰਦੇ ਅਸੀਂ ਆਪਣੇ 25% ਪ੍ਰੋਡਕਟਸ ਦੇ ਜਿਹੜੇ ਕੀਮਤਾਂ ਨੇ ਉਹ 2.5% ਆਪਣੇ ਇੱਥੇ ਅਗਸਤ ਦੇ ਵਿੱਚ ਵਧਾ ਦੇਣਗੇ। ਤੇ ਜਿਹਦਾ ਮਤਲਬ ਇਹ ਆ ਕਿ 1 ਬਿਲੀਅਨ ਡਾਲਰ ਦਾ ਟੈਰਿਫ ਪੈ ਰਿਹਾ ਉਹਨਾਂ ਦੇ ਸਿਰ ਤੇ। ਸਾਰੀਆਂ ਨਹੀਂ, ਪ੍ਰੋਕਟਰ ਐਂਡ ਗੈਂਬਲ ਹਜ਼ਾਰ ਤਰ੍ਹਾਂ ਦੇ ਪ੍ਰੋਡਕਟ ਬਣਾਉਂਦੀ ਆ, ਸਾਰੀਆਂ ਨਹੀਂ ਵਧਾਉਣੀਆਂ, ਉਹਦੇ ਵਿੱਚੋਂ 100 ਦੇ ਵਿੱਚੋਂ 25% ਦੀ ਕੀਮਤ 2.5% ਵਧਾ ਦੇਣੀ ਆ, ਤਾਂ ਜਾ ਕੇ ਜਿਹੜਾ ਟੈਰਿਫ ਵਾਲਾ 1 ਬਿਲੀਅਨ ਡਾਲਰ ਆ ਉਹ ਉਹਨਾਂ ਦੇ ਸਿਰ ਜਿਹੜਾ ਟੈਰਿਫ ਦਾ ਪੂਰਾ ਹੋਊਗਾ। ਦੂਜਾ ਟੈਰਿਫ, ਆਪਾਂ ਸਾਰੇ ਜਾਣਦੇ ਆ ਕਿ ਉਹ ਕੰਪਨੀ ਜਿਹੜੀ ਐਕਸਟਰਾ ਟੈਕਸ ਦੇ ਰਹੀ ਆ ਇੰਪੋਰਟ ਦੇ ਉੱਤੇ, ਜਿਹੜੀ ਸਮਾਨ ਬਾਹਰੋਂ ਮੰਗਵਾਉਣਾ ਪੈ ਰਿਹਾ। ਸਰਕਾਰ ਨੇ ਇਹ ਆਪਣੀਆਂ ਲੋਕਲ ਪ੍ਰੋਡਕਟ ਨੂੰ ਪ੍ਰੋਟੈਕਟ ਕਰਨ ਦੇ ਲਈ ਇਹ ਬਣਾਈ ਸੀ। ਬਹੁਤ ਲੰਬੀ ਚੌੜੀ ਗੱਲਬਾਤ ਇਹਦੇ ਉੱਤੇ ਆਪਾਂ ਕੀਤੀ ਹੈ ਵੱਖ-ਵੱਖ ਸਮਿਆਂ ਦੇ ਵਿੱਚ। ਜਦੋਂ P&G ਆਪਣੀਆਂ ਕੀਮਤਾਂ ਵਧਾ ਰਹੀ ਆ ਤਾਂ ਇਹਦੇ ਤੋਂ ਬਾਅਦ ਇਹਨੂੰ ਦੂਜੇ ਵੀ ਫਾਲੋ ਕਰਨਗੇ, ਗਰੋਸਰੀ ਵਾਲੇ, ਕੱਪੜਿਆਂ ਵਾਲੇ, ਇਲੈਕਟ੍ਰੋਨਿਕਸ ਵਾਲੇ, ਜਿਹੜੀਆਂ ਹੋਮ ਗੁੱਡਸ ਨੇ। ਟੈਰਿਫ ਸਿੱਧਾ ਸਪਲਾਈ ਚੇਨ, ਪੈਕੇਜਿੰਗ, ਉਹਦੇ ਉੱਤੇ ਅਸਰ ਪਊਗਾ ਔਰ ਗਰੋਸਰੀ ਤੇ ਸਭ ਤੋਂ ਵੱਧ ਅਸਰ ਪੈਣਾ। ਟੈਰਿਫ ਜਿਹੜਾ ਸਟੀਲ ਤੇ ਐਲੂਮੀਨੀਅਮ ਦੇ ਉੱਤੇ ਹੈਗਾ ਆ, ਜਿਹੜੀਆਂ ਸਟੀਲ ਤੇ ਐਲੂਮੀਨੀਅਮ ਕੇਨਸ ਦੇ ਵਿੱਚ ਯੂਜ਼ ਹੁੰਦੀ ਹੈ ਜਾਂ ਪੈਕਿੰਗ ਦੇ ਵਿੱਚ ਯੂਜ਼ ਹੁੰਦੀ ਹੈ, ਇਹਦੇ ਨਾਲ ਕਾਫੀ, ਬੀਅਰ, ਬੇਕਡ ਗੁੱਡ ਸਾਰੀਆਂ ਚੀਜ਼ਾਂ ਮਹਿੰਗੀਆਂ ਹੋ ਜਾਣਗੀਆਂ ਸਟੀਲ ਤੇ ਐਲੂਮੀਨੀਅਮ। ਇੱਦਾਂ ਲੱਗਦਾ ਕਿ ਸਟੀਲ ਤੇ ਐਲੂਮੀਨੀਅਮ ਦਾ ਸਿੱਧਾ ਕਾਰਾਂ ਤੇ ਅਸਰ ਆ। ਜਿਹੜੀ ਆਹ ਸਾਡੀ ਕਾਫੀ ਆ, ਬੀਅਰ ਆ ਜਾਂ ਜਿਹੜੀਆਂ ਬੇਕਿੰਗ ਗੁੱਡਸ ਆ, ਉਹਦੇ ਉੱਤੇ ਵੀ ਅਸਰ ਇਹਦਾ ਪੈ ਰਿਹਾ। ਦੂਜਾ, ਬਹੁਤ ਸਾਰੇ ਅਮਰੀਕਨ ਪਰਿਵਾਰ ਇਸ ਵੇਲੇ ਪੈਸਾ ਘੱਟ ਖਰਚ ਰਹੇ ਆ। ਵਕੇਸ਼ਨ ਸਕਿਪ ਕੀਤੀਆਂ ਲੋਕਾਂ ਨੇ, ਸਸਤੀਆਂ ਚੀਜ਼ਾਂ ਖਰੀਦੀਆਂ ਸਟੋਰ ਬ੍ਰਾਂਡਸ ਦੇ ਉੱਤੋਂ ਤੇ ਕ੍ਰੈਡਿਟ ਕਾਰਡ ਦੇ ਉੱਤੇ ਰਿਲਾਈ ਕਰ ਰਹੇ ਆ। ਬਾਈ ਨਾਓ ਪੇ ਲੇਟਰ ਦੀ ਆਪਸ਼ਨ ਜਿਹੜੀ ਇਸ ਵੇਲੇ ਕਾਫੀ ਜ਼ਿਆਦਾ ਵੱਧ ਗਈ।
ਹੁਣ ਬੈਕ ਟੂ ਸਕੂਲ ਆ, ਪੇਰੈਂਟਸ ਜਿਹੜੇ ਆ ਉਹਨਾਂ ਨੂੰ ਪਹਿਲਾਂ ਸ਼ਾਪਿੰਗ ਕਰਨੀ ਪੈ ਰਹੀ ਹੈ ਜ਼ਰੂਰੀ ਚੀਜ਼ਾਂ ਦੀ ਤਾਂ ਕਿ ਕੀਮਤਾਂ ਨਾ ਵਧ ਜਾਣ। ਜਿਹੜਾ ਬੈਕ ਟੂ ਸਕੂਲ ਆਈਟਮਸ ਆ, ਉਹ ਥੋੜ੍ਹੀਆਂ ਜਿਹੀਆਂ ਥੱਲੇ ਨੂੰ ਗਈਆਂ ਪਿਛਲੇ ਸਾਲ ਦੇ ਮੁਕਾਬਲੇ। ਸੋ ਸਾਰੀਆਂ ਜਿਹੜੀਆਂ ਹੈਗੀਆਂ, ਮਤਲਬ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਕੀਤੀ ਜਾ ਰਹੀ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਡੀਲ ਲੱਭੀਆਂ ਜਾ ਸਕਣ। ਲੋਕ AI tools ਜਿਵੇਂ ਚੈਟ GPT ਆ, ਇਹਦੀ ਵਰਤੋਂ ਕਰ ਰਹੇ ਆ ਕਿ ਸਸਤੇ ਅਲਟਰਨੇਟਿਵਸ ਜਿਹੜੇ ਆ ਉਹਨੂੰ ਲੱਭਿਆ ਜਾ ਸਕੇ। ਸੋ ਟ੍ਰੇਡ ਡਾਊਨ ਕਰ ਰਹੇ ਆ ਲੋਕ, ਜਿਹੜੇ ਲੋਅਰ ਇਨਕਮ ਸ਼ਾਪਰਸ ਹੈਗੇ ਆ ਉਹ ਸਵਿਚ ਕਰ ਰਹੇ ਆ ਜਿਹੜੇ ਪ੍ਰੀਮੀਅਮ ਪ੍ਰੋਡਕਟ, ਜਾਣੀ ਟਾਈਡ ਟੂ ਟਾਈਡ ਸਿੰਪਲੀ ਜਾਂ ਪੈਂਪਰਸ ਤੋਂ ਲਵਸ ਦੇ ਉੱਤੇ, ਤਾਂ ਕਿ ਪੈਸਾ ਬਚਾਇਆ ਜਾ ਸਕੇ। ਜਿਹੜੇ P&G ਆ, ਇਹਨਾਂ ਦਾ ਰੀਕਨਸਟਰਕਸ਼ਨ ਦਾ ਜਿਹੜਾ ਰੀਸਟਰਕਚਰਿੰਗ ਦਾ ਪਲਾਨ ਆ, ਸਾਰਾ ਕੁਝ ਰੀਸਟਰਕਚਰ ਕਰ ਰਹੇ ਆ ਜਿਹੜਾ ਇਹਨੂੰ ਰੇਟ ਹਾਈਕ ਨੂੰ ਹੈਂਡਲ ਕਰਨ ਦੇ। P&G job ਕੱਟ ਕਰ ਰਹੀ ਹੈ 15%, ਕੁਝ ਪ੍ਰੋਡਕਟਸ ਦੇ ਉੱਤੇ ਰੇਟ ਡ੍ਰੌਪ ਕਰ ਰਹੀ ਹੈ, ਕਿਸੇ ਤੇ ਵਧਾ ਰਹੀ ਹੈ। ਟੈਰਿਫ ਦਾ ਅਸਰ ਹੌਲੀ ਹੌਲੀ ਆਮ ਲੋਕਾਂ ਦੇ ਉੱਤੇ ਪੈਣਾ ਸ਼ੁਰੂ ਹੋ ਗਿਆ। ਅਗਲੀ ਗੱਲਬਾਤ, ਇੱਕ ਟਰੰਪ ਅਕਾਊਂਟ ਬਾਰੇ ਚਰਚਾ ਚੱਲੀ ਸੀ ਪਿਛਲੇ ਸਮੇਂ ਦੇ ਵਿੱਚ। ਨਵੇਂ ਨਿਯਮ ਦੇ ਤਹਿਤ ਜਿਹੜਾ ਰਾਸ਼ਟਰਪਤੀ ਟਰੰਪ ਨੇ ਸਾਈਨ ਕੀਤਾ ਸੀ, ਇੱਕ ਲਾ ਬਣਾਇਆ ਸੀ, ਜਿਹੜਾ ਹਰ ਨਵਾਂ ਜਨਮਿਆ ਬੱਚਾ ਅਮਰੀਕਾ ਦੇ ਵਿੱਚ ਉਹਨੂੰ $1000 ਮਿਲੂਗਾ, ਉਹਦੇ ਅਕਾਊਂਟ ਦੇ ਵਿੱਚ $1000 ਚਲੇ ਜਾਊਗਾ। ਇਹਨੂੰ ਮਤਲਬ ਉਹ ਕਹਿੰਦੇ ਆ ਕਿ ਇਹ ਟਰੰਪ ਅਕਾਊਂਟ ਹੋਊਗਾ। $1000 ਨਹੀਂ ਮਿਲੂਗਾ ਉਹਨੂੰ, ਉਹਦਾ ਇੱਕ ਅਕਾਊਂਟ ਖੋਲ੍ਹਿਆ ਜਾਊਗਾ ਉਸ ਬੱਚੇ ਦਾ, ਉਸ ਅਕਾਊਂਟ ਦੇ ਵਿੱਚ $1000 ਪਾਊਗੀ ਸਰਕਾਰ ਤੇ ਉਹਦਾ ਨਾਂ ਹੋਊਗਾ, ਜਿਹੜਾ ਨਾਂ ਹੈਗਾ ਉਹ ਟਰੰਪ ਅਕਾਊਂਟ ਆ। ਹੁਣ ਪਰਿਵਾਰ ਵੀ ਉਹਦੇ ਚ ਪਾ ਸਕਦੇ ਆ, ਮਤਲਬ ਇੱਕ ਅਕਾਊਂਟ ਪਿਆ ਆ, ਉਹਦੇ ਵਿੱਚ ਪਰਿਵਾਰ ਸਾਲ ਦਾ $5000 ਪਾ ਸਕਦੇ ਆ ਜਦੋਂ ਤੱਕ ਉਹ 18 ਸਾਲ ਦਾ ਹੁੰਦਾ। ਹਰ ਸਾਲ $5000 ਉਹਦੇ ਵਿੱਚ ਜਿਹੜੇ ਪੇਰੈਂਟਸ ਨੇ ਉਹ ਪਾ ਸਕਦੇ ਆ। ਤੇ ਜਿਹੜਾ ਫੇਰ ਜਦੋਂ ਉਹ 18 ਸਾਲਾਂ ਦੇ ਹੋ ਜਾਂਦੇ, ਇਹ ਟੈਕਸ ਡੈਫਰਡ ਹੁੰਦੇ ਆ। 18 ਸਾਲਾਂ ਤੋਂ ਬਾਅਦ ਜਿਹੜਾ ਪੈਸਾ ਉਹ ਹੋ ਜਾਣਾ ਜਮ੍ਹਾਂ, ਜਦੋਂ ਕਢਾਉਣਾ ਹੈ ਉਹਦੇ ਤੇ ਕੋਈ ਟੈਕਸ ਨਹੀਂ ਹੋਣਾ। ਬਹੁਤ ਵੱਡੀ ਗੱਲ ਆ। ਇਹਦੇ ਨਾਲ ਨਾ ਹੋਇਆ ਕੀ ਕਿ ਪੋਜ਼ਿਟਿਵ ਚੀਜ਼ ਆ ਇੱਕ ਕਿ ਜਿਹੜੀ ਅਰਲੀ ਸੇਵਿੰਗ ਆ ਉਹਨੂੰ ਉਤਸ਼ਾਹਿਤ ਕੀਤਾ ਗਿਆ। ਗੋਲ ਕੀ ਆ ਕਿ ਬੱਚਿਆਂ ਨੂੰ ਮਨੀ, ਪੈਸਾ ਬਚਾਉਣ ਦੇ ਲਈ ਜਲਦੀ ਪਤਾ ਲੱਗੇ ਤੇ ਉਹ ਮਨੀ ਨੂੰ ਮੈਨੇਜ ਕਰ ਸਕਣ, ਇਨਵੈਸਟ ਕਰ ਸਕਣ, ਕੰਪਾਊਂਡ ਇੰਟਰਸਟ ਹੋ ਸਕੇ। ਹੁਣ ਕੁਝ ਲੋਕਾਂ ਨੂੰ ਇਸ ਮਾਮਲੇ ਦੇ ਉੱਤੇ ਡਰ ਇਹ ਆ ਵੀ ਹੋਵੇ ਨਾ ਹੋਵੇ ਇਹ ਕਿਸੇ ਤਰ੍ਹਾਂ ਹੌਲੀ ਹੌਲੀ over the time social security ਨੂੰ ਰਿਪਲੇਸ ਕਰ ਦੇਵੇ। ਟ੍ਰੈਜਰੀ ਸੈਕਟਰੀ ਸਕਾਟ ਬੈਸਨਟ ਨੇ ਕਿਹਾ ਆ ਕਿ ਇਹ ਅਕਾਊਂਟ ਇੱਕ ਬੈਕਡੋਰ ਵਜੋਂ ਕੰਮ ਕਰ ਸਕਦਾ। ਕਿਸ ਕੰਮ ਦਾ ਬੈਕਡੋਰ ਹੋ ਸਕਦਾ? ਕਿ ਸੋਸ਼ਲ ਸਿਕਿਉਰਿਟੀ ਦਾ ਨਿੱਜੀਕਰਨ। ਮਤਲਬ ਇਹ ਆ ਲੋਕ ਆਪਣੀਆਂ ਸੇਵਿੰਗਸ ਦੇ ਉੱਤੇ ਨਿਰਭਰ ਕਰਨਾ ਸ਼ੁਰੂ ਕਰ ਦੇਣ, ਸਰਕਾਰ ਦੀ ਰਿਟਾਇਰਮੈਂਟ ਮਨੀ ਦੇ ਉੱਤੇ ਨਿਰਭਰ ਨਾ ਕਰਨ। ਇਹਦਾ ਸਿੱਧਾ ਸਿੱਧਾ ਮਤਲਬ ਇਹ ਹੈ। ਸੋਸ਼ਲ ਸਿਕਿਉਰਿਟੀ ਦਾ ਮਤਲਬ ਕੀ ਆ? ਸੋਸ਼ਲ ਸਿਕਿਉਰਿਟੀ ਸਰਕਾਰ ਦਾ ਇੱਕ ਪ੍ਰੋਗਰਾਮ ਆ ਅਮਰੀਕਾ ਦੇ ਵਿੱਚ, ਜਿਹੜਾ ਤੁਹਾਨੂੰ ਮਹੀਨਾਵਾਰ ਪੇਮੈਂਟ ਦਿੰਦਾ ਜਦੋਂ ਤੁਸੀਂ ਰਿਟਾਇਰ ਹੋ ਜਾਂਦੇ ਆ। ਆਮ ਤੌਰ ਦੇ ਉੱਤੇ ਵੀ 62 ਸਾਲ ਦੇ ਜਾਂ ਉਸ ਤੋਂ ਜ਼ਿਆਦਾ, ਜਾਂ ਕੋਈ ਵਿਅਕਤੀ ਡਿਸੇਬਲ ਆ, ਅੰਗ ਪੈਰ ਨਹੀਂ ਚੱਲ ਰਿਹਾ, ਜਾਂ ਕੋਈ ਡਿਸੀਜ਼ਡ ਵਰਕਰ ਦਾ ਸਰਵਾਈਵਰ ਆ ਪਿੱਛੋਂ, ਜਾਂ ਕੋਈ ਡਿਪੈਂਡੈਂਟ ਆ, ਉਸ ਮਾਮਲੇ ਦੇ ਵਿੱਚ ਇਹ ਜਿਹੜਾ ਸਿਸਟਮ ਆਪਰੇਟ ਕਰਦਾ, ਸਟੈਪ ਬਾਈ ਸਟੈਪ ਕਰਦਾ। ਜਦੋਂ ਤੁਸੀਂ ਕੰਮ ਕਰਦੇ ਆ ਤਾਂ ਪੈਸਾ ਆਪਣਾ ਘਰ ਲੈ ਕੇ ਜਾਂਦੇ, ਜਿਹੜਾ ਪੇ ਚੈੱਕ ਆ, ਤਾਂ ਉਹ ਸੋਸ਼ਲ ਸਿਕਿਉਰਿਟੀ ਟੈਕਸ ਜਿਹੜਾ ਉਹ ਹੁੰਦਾ, ਉਹਦੇ ਵਿੱਚ ਉਹਦੇ ਨਾਲ ਮੈਚਿੰਗ ਅਮਾਉਂਟ ਜਿਹੜੀ EMPLOYER ਪਾਉਂਦਾ, ਜਿੰਨੇ ਪੈਸੇ ਤੁਹਾਡੇ ਕੱਟ ਹੁੰਦੇ ਆ ਉਨੇ EMPLOYER ਦੇ ਕੱਟ ਹੁੰਦੇ ਆ। ਸਾਰੇ ਦਾ ਸਾਰਾ ਪੈਸਾ ਟਰਸਟ ਫੰਡ ਦੇ ਵਿੱਚ ਚਲੇ ਜਾਂਦਾ। ਫਿਰ ਜਿਹੜੇ ਉਸ ਵੇਲੇ ਜਿਹੜੇ ਅੱਜ ਸਾਡਾ ਪੈਸਾ ਜਾ ਰਿਹਾ, ਜਿਹੜੇ ਬੰਦਾ ਰਿਟਾਇਰ ਹੋ ਰਿਹਾ, ਉਹਨੂੰ ਉਹ ਜਿਹੜੇ ਬੈਨੀਫੀਸ਼ਰੀ ਦਿੱਤੇ ਜਾਂਦੇ ਆ। ਤੁਸੀਂ ਵਰਕ ਕ੍ਰੈਡਿਟ ਅਰਨ ਕਰਦੇ ਆ ਤੇ ਇਹ ਸਿਸਟਮ ਐਸ ਜਾਂ ਬਾਅਦ ਦੇ ਵਿੱਚ ਤੁਹਾਨੂੰ ਮੰਥਲੀ ਇਨਕਮ ਜਿਹੜੀ, ਇੱਕ ਵਾਰੀ ਤੁਸੀਂ ਐਲੀਜੀਬਲ ਹੋ ਜਾਂਦੇ ਆ, ਤੁਸੀਂ ਅਪਲਾਈ ਕਰਦੇ ਆ ਕਿ ਭਾਈ ਮੇਰੀ ਮੰਥਲੀ ਪੇਮੈਂਟ ਦਿੱਤੀ ਜਾਵੇ। ਅਮਾਉਂਟ ਡਿਪੈਂਡ ਕਰਦਾ ਕਿ ਤੁਸੀਂ ਕਿੰਨੀ ਅਰਨ ਕੀਤੀ ਜਦੋਂ ਕੰਮ ਕਰਦੇ ਸੀ। 62 ਸਾਲ ਦੇ ਉੱਤੇ ਜਿਹੜਾ ਜਾਂ ਅਰਲੀ ਰਿਟਾਇਰਮੈਂਟ ਆ, ਥੋੜੇ ਪੈਸੇ ਮਿਲਦੇ ਆ, 67 ਸਾਲ ਦੇ ਉੱਤੇ ਪੂਰੇ ਤੁਹਾਨੂੰ ਮਿਲ ਜਾਂਦੇ ਆ ਤੇ 70 ਸਾਲ ਦੇ ਉੱਤੇ ਵੱਡਾ ਚੈੱਕ ਮਿਲ ਜਾਂਦਾ। ਡਿਪੈਂਡ ਕਰਦਾ ਕਿ ਤੁਸੀਂ ਲੈਣਾ ਕਿੱਦਾਂ। ਹੁਣ ਇਹ ਜਿਹੜਾ ਇਹਨਾਂ ਨੇ ਕਿਹਾ ਕਿ ਜਿਹੜਾ ਟਰੰਪ ਅਕਾਊਂਟ, ਹਾਲਾਂਕਿ ਇਹਦਾ ਸੰਬੰਧ ਸਿੱਧਾ ਕੋਈ ਨਹੀਂ ਜੁੜਦਾ, ਜਿਹੜਾ ਇਹ ਟਰੰਪ ਅਕਾਊਂਟ ਆ, ਇਹ ਨਵੇਂ ਜਨਮੇ ਬੱਚੇ ਦੇ ਨਾਂ ਦੇ ਉੱਤੇ ਖੋਲ੍ਹਿਆ ਜਾ ਰਿਹਾ ਤੇ $1000 ਉਹਦਾ, ਇਹਦਾ ਮਤਲਬ, ਪਰ ਜਿਹੜੇ ਮਾਹਰ ਉਹ ਅੰਦਾਜ਼ਾ ਇੱਕ ਇਹ ਲਾ ਰਹੇ, ਹੁਣ ਪਤਾ ਨਹੀਂ ਅੰਦਾਜ਼ਾ ਸਹੀ ਹੈ ਕਿ ਗਲਤ, ਉਹ ਇਹ ਕਹਿੰਦੇ ਕਿ ਹੋਵੇ ਨਾ ਹੋਵੇ ਇਹ ਹੌਲੀ ਹੌਲੀ ਇਹ ਕਹਿਣਾ ਸ਼ੁਰੂ ਕਰ ਦੇਣਗੇ ਕਿ ਦੇਖੋ ਜੀ, $1000 ਅਸੀਂ ਪਾਤਾ, ਸਾਲ 'ਚ 5000 ਤੁਸੀਂ ਪਾਈ ਜਾਓ, 18 ਸਾਲਾਂ ਦੇ ਹੋ ਕੇ ਇੰਨੇ ਪੈਸੇ ਹੋ ਗਏ। ਤੇ ਇਸੇ ਤਰੀਕੇ ਦੇ ਨਾਲ ਹੀ ਜਿਹੜਾ ਤੁਹਾਡਾ ਹੀ ਜਿਹੜਾ ਹੈਗਾ ਆ, ਇਹ ਸਾਰਾ ਇਹਦੇ ਨਾਲ ਹੀ ਸਿਸਟਮ ਜਿਹੜਾ ਇਹ ਚੱਲੀ ਜਾਊਗਾ। ਜਿਹੜੀ ਬੈਕਡੋਰ ਆ ਕਿ ਇਹਦੀ ਪ੍ਰਾਈਵੇਟਾਈਜੇਸ਼ਨ ਹੋ ਜਾਊਗੀ। ਸੋਸ਼ਲ ਸਿਕਿਉਰਿਟੀ ਇਸ ਵੇਲੇ ਸਟਰਗਲ ਕਰ ਰਹੀ ਆ, ਆਪਾਂ ਸਾਰੇ ਜਾਣਦੇ ਹਾਂ। ਜਿਹੜਾ ਇਸ ਵੇਲੇ ਸੋਸ਼ਲ ਸਿਕਿਉਰਿਟੀ ਸਿਸਟਮ ਆ, ਉਹਦੇ ਕੋਲੇ ਪੈਸੇ ਹੈ ਨਹੀਂ ਉਹਦੇ ਵਿੱਚ, ਔਰ ਹੋਰ 8 ਸਾਲਾਂ ਨੂੰ 33 ਦੇ ਵਿੱਚ ਜਾ ਕੇ ਜਿਹੜਾ ਟਰਸਟ ਫੰਡ ਆ ਕਹਿੰਦੇ ਵਿਹਲਾ ਹੋ ਜਾਣਾ, ਖਾਲੀ ਹੋ ਜਾਣਾ। 23% ਕੱਟ ਕਰਨੇ ਪੈਣੇ ਬੈਨੀਫਿਟ ਜਾਂ ਕਾਂਗਰਸ ਇਹਨੂੰ ਫਿਕਸ ਕਰੇ। ਤੁਸੀਂ ਦੇਖ ਲਓ, ਪਹਿਲਾਂ ਲੋਕਾਂ ਦੀਆਂ ਸਰਕਾਰੀ ਵੀ ਪੈਨਸ਼ਨਾਂ ਕਿੰਨੀਆਂ ਹੁੰਦੀਆਂ ਸੀ, ਬਾਅਦ ਦੇ ਵਿੱਚ ਸਾਰੀ ਦੁਨੀਆ ਦੇ ਵਿੱਚ ਇਹ ਸਿਸਟਮ ਇਸ ਤਰੀਕੇ ਨਾਲ ਚਲੇ ਗਿਆ। ਜਿਹੜਾ ਨਵਾਂ ਲਾਅ ਆ, ਇਹਦੇ ਨਾਲ ਸਪੀਡ ਅਪ ਹੋ ਜਾਣੀ ਪ੍ਰੋਬਲਮ, ਹੋਰ ਵੱਡੀ ਹੋ ਜਾਣੀ। ਜਿਹੜੀ ਟੈਕਸ ਬ੍ਰੇਕ ਦਿੱਤੀ ਹੈ ਸੀਨੀਅਰਸ ਨੂੰ, ਇਹਦੇ ਵਿੱਚ ਸੋਸ਼ਲ ਸਿਕਿਉਰਿਟੀ ਜਿਹੜੀ ਇਨਸੋਲਵੈਂਟ ਹੋ ਜਾਣੀ ਹੈ, ਮਤਲਬ 2023 ਤੋਂ 33 ਤੋਂ ਪਹਿਲਾਂ 32 ਦੇ ਵਿੱਚ ਹੀ ਮੁੱਕ ਜੂਗੀ ਜਾਂ ਉਸ ਤੋਂ ਵੀ ਪਹਿਲਾਂ ਮੁੱਕ ਸਕਦੀ ਹੈ। ਸੋ ਆਲੋਚਕ ਇਸ ਗੱਲ ਤੋਂ ਚਿੰਤਤ ਨੇ। ਤੇ ਦੂਜਾ ਜਿਹੜਾ ਇਹ ਮੰਨਿਆ ਜਾ ਰਿਹਾ ਕਿ ਇਹ ਟਰੰਪ ਅਕਾਊਂਟ ਹੈ, ਇਹ ਵੀ ਕਿਸੇ ਨਾ ਕਿਸੇ ਤਰ੍ਹਾਂ ਲੋਕਾਂ ਨੂੰ ਅਸਲ ਦੇ ਵਿੱਚ ਹੌਲੀ ਹੌਲੀ ਸਮਝਾਇਆ ਜਾ ਰਿਹਾ ਕਿ ਤੁਸੀਂ ਆਪਣੇ ਪੈਸੇ ਬਚਾਉਣੇ ਸ਼ੁਰੂ ਕਰ ਦਿਓ, ਸਰਕਾਰ ਦੇ ਕਿਸੇ ਕਿਸਮ ਦੀ ਮਦਦ ਤੇ ਆਸ ਨਾ ਰੱਖੋ। ਆਪਾਂ ਗਰਮ ਮੌਸਮ ਬਾਰੇ ਚਰਚਾ ਕੀਤੀ ਹੈ। ਪਿਛਲੇ ਦਿਨਾਂ ਦੇ ਵਿੱਚ ਬਹੁਤ ਗਰਮੀ ਪਈ ਹੈ ਕਈ ਥਾਵਾਂ ਦੇ ਉੱਤੇ, ਕਿੰਨੇ ਰਿਕਾਰਡ ਟੁੱਟੇ ਆ। ਜਿਹੜੀ ਨਵੀਂ ਸਟੱਡੀ ਆਈ ਆ, ਖਾਸ ਕਰਕੇ ਕੈਲੀਫੋਰਨੀਆ ਦੇ ਵਿੱਚ ਹੋਈ ਆ, ਉਹ ਇਹ ਕਹਿੰਦੇ ਆ ਕਿ ਜਦੋਂ ਟੈਂਪਰੇਚਰ ਵੱਧਦਾ ਆ, ਇਹਦੇ ਨਾਲ ਜ਼ਿਆਦਾ ਲੋਕ ਬਿਮਾਰ ਹੁੰਦੇ ਆ। ਦੇਖੋ, ਟੈਂਪਰੇਚਰ ਵੱਧਦਾ, ਬਿਮਾਰ ਤਾਂ ਲੋਕ ਹੁੰਦੇ ਹੀ ਆ ਇਹਦੇ ਵਿੱਚ, ਮਤਲਬ ਕੋਈ ਚਾਹੇ ਘਟਦਾ ਹੋਊ, ਚਾਹੇ ਵੱਧਦਾ ਹੋਊ, ਚਾਹੇ ਠੰਡ ਹੁੰਦੀ, ਗਰਮੀ ਹੁੰਦੀ, ਕੁਦਰਤੀ ਬਿਮਾਰ ਹੁੰਦਾ। ਪਰ ਵੱਧਦੇ ਟੈਂਪਰੇਚਰ ਦੇ ਨਾਲ ਕੋਈ ਇਹੋ ਜਿਹੀਆਂ ਸਮੱਸਿਆਵਾਂ ਵੀ ਆਉਂਦੀਆਂ ਜਿਹੜੀਆਂ ਪਹਿਲਾਂ ਧਿਆਨ 'ਚ ਨਹੀਂ ਸੀ ਜਾਂ ਜਿਹੜੀਆਂ ਸੋਚੀਆਂ ਨਹੀਂ ਪਹਿਲਾਂ ਕਿਸੇ ਨੇ, ਖਾਸ ਕਰਕੇ ਬੱਚਿਆਂ ਦੇ ਵਿੱਚ। ਤੇ ਮਤਲਬ ਬੱਚੇ ਜਿਹੜੇ ਆ, ਖਾਸ ਕਰ 5 ਸਾਲ ਤੋਂ ਥੱਲੇ, ਜਿੱਦਾਂ ਜਿੱਦਾਂ ਗਰਮੀ ਵੱਧਦੀ ਆ, ਐਮਰਜੈਂਸੀ ਰੂਮ ਦੇ ਵਿੱਚ ਇਹਨਾਂ ਦੀਆਂ ਵਿਜ਼ਿਟ ਵੱਧ ਰਹੀਆਂ।
ਇੱਕ ਤਾਂ ਗਰਮੀ ਸਾਨੂੰ ਸਪਸ਼ਟ ਪਤਾ ਕਿ ਸਿੱਧੀ ਗਰਮੀ ਲੱਗ ਗਈ, ਬੱਚਾ ਬਾਹਰ ਧੁੱਪ 'ਚ ਚਲਿਆ ਗਿਆ ਜਾਂ ਉੱਥੇ ਵੈਦਰ ਜ਼ਿਆਦਾ ਹੌਟ ਸੀਗਾ ਤੇ ਉਹ ਡੀਹਾਈਡਰੇਸ਼ਨ ਹੋ ਗਈ ਜਾਂ ਕੁਛ ਹੋਰ ਹੋ ਗਿਆ, ਲੂ ਲੱਗ ਗਈ ਕੋਈ, ਉਹ ਸਮੱਸਿਆਵਾਂ ਸਾਰੀਆਂ ਆਪਣੀ ਥਾਂ ਨੇ ਗਰਮੀ ਨਾਲ, ਉਹ ਸਾਨੂੰ ਪਤਾ ਆ। ਇਹ ਮਾਹਰ ਕਹਿੰਦੇ ਆ ਕਿ ਇਹਦੇ ਤੋਂ ਬਿਨਾਂ ਵੀ ਕਈ ਸਮੱਸਿਆਵਾਂ ਇਹੋ ਜਿਹੀਆਂ ਆ ਜਿਹੜੀਆਂ ਗਰਮੀ ਦੇ ਨਾਲ ਪੈਦਾ ਹੋ ਰਹੀਆਂ। ਮੌਤਾਂ ਹੁੰਦੀਆਂ ਆਪਾਂ ਸਾਰੇ ਜਾਣਦੇ ਆ, ਪਰ ਜਿਹੜੀਆਂ ਮੌਤਾਂ ਤੋਂ ਬਿਨਾਂ ਨਾਨ ਫੈਟਲ ਇਲਨੈਸਸ ਨੇ ਉਹ ਵੀ ਬਹੁਤ ਜ਼ਿਆਦਾ ਵਧੀਆ। 5 ਸਾਲ ਤੋਂ ਥੱਲੇ ਦੇ ਬੱਚੇ ਗਰਮੀ ਦੇ ਵਿੱਚ ਜ਼ਿਆਦਾ ਹੋ ਰਹੇ ਆ। ਜਿਹੜੀ ਗਰਮੀ ਦੇ ਵਿੱਚ ਲੋਕ ਹਸਪਤਾਲ ਦੇ ਵਿੱਚ ਸਾਹ ਦੀਆਂ ਜ਼ਿਆਦਾ ਸਮੱਸਿਆਵਾਂ ਲਈ ਆ ਰਹੇ ਆ। ਹੁਣ ਸਾਨੂੰ ਇਹ ਤੇ ਨਹੀਂ ਨਾ ਪਤਾ ਗਰਮੀ ਦੇ ਨਾਲ ਬੰਦੇ ਨੂੰ ਪਿਆਸ ਲੱਗ ਜੂ, ਡੀਹਾਈਡਰੇਸ਼ਨ ਹੋ ਜੂ, ਸਾਹ ਕਿਉਂ ਨਹੀਂ ਆਉਂਦਾ ਉਹਨੂੰ, ਬਰੀਥਿੰਗ ਦੀ ਪ੍ਰੋਬਲਮ ਕੀ ਹੋ ਸਕਦੀ ਹੈ, ਇਹ ਗਰਮੀ ਦੇ ਨਾਲ ਵੱਧ ਰਹੀ ਹੈ। ਦੂਜਾ ਜਿਹੜਾ ਨਰਵਸ ਸਿਸਟਮ ਆ, ਸਾਡਾ ਦਿਮਾਗ ਆ, ਦਿਮਾਗ ਦੇ ਥੱਲੇ ਉਹ ਜਿਹੜੀ ਇੱਕ ਨਾੜੀ ਜਾਂਦੀ ਬਹੁਤ ਵੱਡੀ ਰੀੜ੍ਹ ਦੀ ਹੱਡੀ ਦੇ ਵਿੱਚ ਦੀ, ਬਾਕੀ ਸਾਰੇ ਸਿਸਟਮ ਦੇ ਵਿੱਚ ਬਹੁਤ ਬਰੀਕ ਨਾੜਾਂ ਦਾ ਤੰਤਰ ਆ, ਇਹ ਸਾਰੇ ਦਾ ਸਾਰਾ ਜਿਹੜਾ ਨਰਵਸ ਸਿਸਟਮ ਆ, ਸਾਡੀ ਸੋਚਣ ਸ਼ਕਤੀ, ਇਹਦੇ ਤੇ ਮਾੜਾ ਅਸਰ ਪੈ ਰਿਹਾ। ਈਵਨ ਕੁਝ ਕੇਸਸ ਦੇ ਵਿੱਚ ਪੋਇਜ਼ਨਿੰਗ ਵੀ ਹੋ ਰਹੀ ਹੈ। ਹਾਲਾਂਕਿ ਇਹਨਾਂ ਸਾਰਿਆਂ ਦਾ ਹੀਟ ਦੇ ਨਾਲ ਸੰਬੰਧ ਕੀ ਆ, ਹੁੰਦਾ ਕੀ ਆ, ਉਹ ਹਜੇ ਤੱਕ ਕਲੀਅਰ ਨਹੀਂ। ਕਿਹਾ ਇਹ ਜਾਂਦਾ ਕਿ ਜਦੋਂ ਗਰਮੀ ਪੈ ਰਹੀ ਹੈ, ਚਾਹੇ ਉਹ ਸਟੱਡੀ ਕੈਲੀਫੋਰਨੀਆ ਦੀ, ਪਰ ਸਾਰੇ ਅਮਰੀਕਾ ਜਾਂ ਦੁਨੀਆ ਦੇ ਕਿਸੇ ਵੀ ਹਿੱਸੇ ਵਿੱਚ ਲਾਗੂ ਹੋ ਸਕਦੀ ਆ, ਇਹ ਹਾਰਟ ਦੇ ਉੱਤੇ ਗਰਮੀ ਤੇ ਤੁਹਾਡੇ ਕਿਡਨੀ ਦੇ ਉੱਤੇ ਪ੍ਰੈਸ਼ਰ ਪਾਉਂਦੀ ਆ, ਸਪੈਸ਼ਲੀ ਉਹਨਾਂ ਲੋਕਾਂ ਦੇ ਉੱਤੇ ਜਿਹੜੇ ਪਹਿਲਾਂ ਹੀ ਕਿਸੇ ਨਾ ਕਿਸੇ ਅਲਾਮਤ ਨਾਲ ਜੂਝ ਰਹੇ, ਕੋਈ ਨਾ ਕੋਈ ਬਿਮਾਰੀ ਉਹਨਾਂ ਨੂੰ ਲੱਗੀ। ਸੋ ਇਹਦੇ ਨਾਲ ਜਿਹੜਾ ਹੈਗਾ ਆ ਮਤਲਬ ਬਾਡੀ, ਕਿਉਂਕਿ ਕਿਡਨੀ ਦੇ ਉੱਤੇ ਜਾਂ ਹਾਰਟ ਦੇ ਉੱਤੇ ਅਸਰ ਪੈ ਗਿਆ, ਉਹ ਮਤਲਬ ਕੂਲ ਨਹੀਂ ਕਰ ਸਕਦੀ ਬਾਡੀ ਨੂੰ, ਉਹਦਾ ਜਿਹੜਾ ਕੂਲਿੰਗ ਸਿਸਟਮ ਆ ਉਹਦੇ ਤੇ ਅਸਰ ਪੈ ਜਾਂਦਾ। 2006 ਤੋਂ ਲੈ ਕੇ 17 ਤੱਕ ਕੈਲੀਫੋਰਨੀਆ ਦੇ ਹਸਪਤਾਲ ਦੇ ਵਿੱਚ ਜਿੱਦਾਂ ਜਿੱਦਾਂ ਟੈਂਪਰੇਚਰ ਵੱਧਦਾ, ਹਸਪਤਾਲ ਦੇ ਵਿੱਚ ਐਮਰਜੈਂਸੀ ਰੂਮ ਦੇ ਵਿੱਚ ਵਿਜ਼ਿਟ ਵਧੀ ਜਾਂਦੀ ਹੈ, ਜਿਹੜੀ ਸਿੱਧੀ ਦੱਸਦੀ ਹੈ। ਹੀਟ ਸਦਾ ਮਾਰਦੀ ਨਹੀਂ ਬੰਦੇ ਨੂੰ, ਗਰਮੀ ਇਹ ਨਹੀਂ ਹੈ ਕਿ, ਪਰ ਉਹਦੇ ਨਾਲ ਅਸਰ ਜ਼ਰੂਰ ਪੈਂਦਾ ਹੈ। ਭਾਵੇਂ ਲੋਕ ਮਤਲਬ ਮੌਤ ਨਹੀਂ ਹੁੰਦੀ ਉਹਨਾਂ ਦੀ, ਪਰ ਹੌਟ ਵੈਦਰ ਦੇ ਵਿੱਚ ਸੀਰੀਅਸ ਡਿਸਕੰਫਰਟ ਜਾਂ ਹੈਲਥ ਪ੍ਰੋਬਲਮਸ ਉਹਨਾਂ ਨੂੰ ਹੁੰਦੀ ਹੈ। ਕਲਾਈਮੇਟ ਚੇਂਜ, ਵਾਈਲਡ ਫਾਇਰ, ਸਾਰਾ ਕੁਝ ਜਿਹੜਾ ਹੋ ਸਕਦਾ ਆ। ਹਰ ਇੱਕ ਵਿਅਕਤੀ ਦਾ ਕੋਲਡ ਵੈਦਰ ਆ, ਉਹਦੇ ਨਾਲ ਡੈਥਸ ਜ਼ਿਆਦਾ ਹੁੰਦੀਆਂ ਓਵਰਆਲ। ਉਹ ਹੌਟ ਵੈਦਰ ਜਿਹੜਾ ਆ ਉਹ ਡੈਡਲੀ ਹੁੰਦਾ ਆ ਜਿਹੜੀਆਂ ਗਰੀਬ ਦੇਸ਼ਾਂ ਦੇ ਵਿੱਚ ਜਾਂ ਜਿਹੜੀਆਂ ਜ਼ਿਆਦਾ ਗਰਮ ਦੇਸ਼ ਆ, ਜਦੋਂ ਕਿ ਠੰਡ ਦੇ ਵਿੱਚ ਜਿਹੜੀਆਂ ਕੋਲਡਰ ਕੰਟਰੀਜ਼ ਹੈਗੀਆਂ ਉਹਨਾਂ ਦੇ ਵਿੱਚ ਟੈਂਪਰੇਚਰ ਲੈਟਸ ਜਿਹੜੀਆਂ ਉਹ ਰਿਲੇਟਡ ਡੈਥਸ ਜਿਹੜੀਆਂ ਉਹ ਥੋੜ੍ਹੀਆਂ ਹੁੰਦੀਆਂ। ਅਗਲੀ ਗੱਲਬਾਤ, ਅਮਰੀਕਾ ਦੀ ਇੱਕ ਕੰਪਨੀ ਆ ਐਨਵੀਡੀਆ, ਉਹਦਾ ਚੀਨ ਦੇ ਨਾਲ ਰੌਲਾ ਪਿਆ। ਰੌਲਾ ਕੀ ਪਿਆ ਆ? ਚੀਨ ਨੇ ਸਮਨ ਕੀਤਾ ਇਹਨੂੰ, ਐਨਵੀਡੀਆ ਨੂੰ। ਚੀਨ ਦੇ ਜਿਹੜੇ ਟੌਪ ਇੰਟਰਨੈਟ ਤੇ ਸਾਈਬਰ ਸਿਕਿਉਰਿਟੀ ਰੈਗੂਲੇਟਰ ਆ, ਉਹਨਾਂ ਨੇ ਐਨਵੀਡੀਆ ਨੂੰ ਕਿਹਾ, ਐਨਵੀਡੀਆ ਮਤਲਬ ਅਮਰੀਕਾ ਦੀ ਇੱਕ ਬਹੁਤ ਵੱਡੀ ਟੈਕ ਕੰਪਨੀ, ਜਿਹੜੀ ਇਹ ਚਿੱਪ ਬਣਾਉਂਦੀ ਆ ਕੰਪਿਊਟਰ ਦੀਆਂ, ਉਹ ਕਹਿੰਦੇ ਵੀ ਜਿਹੜੀਆਂ H20 AI chips ਨੇ, ਇਹਦੇ ਚਿੱਪ ਮਤਲਬ ਉਹਦੇ ਵਿੱਚ ਪੈਂਦੀ ਹੈ ਜਿਹੜੀ ਕੰਪਿਊਟਰ ਦੇ, ਵੀ ਇਹ ਸਾਡੀ ਸਿਕਿਉਰਿਟੀ ਦੇ ਲਈ ਬਹੁਤ ਵੱਡਾ ਰਿਸਕ ਹੋ ਸਕਦਾ। ਟਰੈਕਿੰਗ ਬਾਰੇ ਉਹਨਾਂ ਦੀ ਚਿੰਤਾ ਆ। ਉਹ ਕਹਿੰਦੇ ਜਿਹੜੀ ਚਿੱਪ ਆ, ਇਹਦੇ ਵਿੱਚ ਫੀਚਰ ਆ ਜਿਹਦਾ ਲੋਕੇਸ਼ਨ ਟਰੈਕਿੰਗ ਆ ਜਾਂ ਰਿਮੋਟ ਸ਼ਟਡਾਊਨ ਆ, ਜਾਂ ਇਹਦੇ ਨਾਲ ਕੀ ਹੋ ਸਕਦਾ, ਉਹ ਕਹਿੰਦੇ ਰਿਮੋਟਲੀ ਜਸੂਸੀ ਕੀਤੀ ਜਾ ਸਕਦੀ ਹੈ ਵੀ ਅਮਰੀਕਾ 'ਚ ਬੰਦਾ, ਕਿਉਂਕਿ ਚਿੱਪ ਗਈ ਆ। ਚਿੱਪ ਹੁਣ ਤੇ ਲੋਕਾਂ ਨੇ ਇੱਥੋਂ ਤੱਕ ਜਿਹੜੀਆਂ ਆਹ ਕੀ ਕਹਿੰਦੇ ਆ ਉਹਨੂੰ ਕਨਸਪੀਰੇਸੀ ਥਿਊਰੀਜ਼ ਬਣਾ ਲਈਆਂ ਵੀ ਬੰਦੇ ਦੇ ਵਿੱਚ ਕਹਿੰਦੇ ਚਿੱਪ ਪੈ ਜਾਂਦੀ ਤੇ ਉਹਨੂੰ ਲੱਭਿਆ ਜਾਂਦਾ। ਇਹ ਤੇ ਹੈ ਹੀ ਚਿੱਪ ਜਿਹੜੀ ਦੂਜਾ ਦੇਸ਼, ਇੱਕ ਦੇਸ਼ ਦੂਜੇ ਦੇਸ਼ ਨੂੰ ਸਪਲਾਈ ਕਰ ਰਿਹਾ। ਅਮਰੀਕਾ ਦੀ ਕੰਪਨੀ ਐਨਵੀਡੀਆ ਇਹਨਾਂ ਨੂੰ ਕਰ ਰਹੀ ਆ ਚੀਨ ਨੂੰ। ਚੀਨ ਕਹਿੰਦਾ ਵੀ ਇਹਦੇ ਨਾਲ ਸਾਡੀ ਜਸੂਸੀ ਹੁੰਦੀ ਹੈ ਜਿਹੜੀ ਚਿੱਪ ਇਹ ਐਨਵੀਡੀਆ ਬਣਾ ਕੇ ਦਿੰਦੀ ਹੈ। ਚੀਨ ਦੀ ਮਿਨਿਸਟਰੀ ਆਫ ਸਟੇਟ ਸਿਕਿਉਰਿਟੀ ਨੇ ਕਿਹਾ ਕਿ ਜਿਹੜੀਆਂ ਫੋਰਨ ਮੇਡ ਚਿੱਪ ਹੈਗੀਆਂ, ਹੋ ਸਕਦਾ ਇਹਨਾਂ ਦੇ ਵਿੱਚ ਕੋਈ ਬੈਕਡੋਰ ਹੋਵੇ ਤੇ ਜਿਹੜਾ ਮਤਲਬ ਕੈਮਰੇ ਔਨ ਹੋ ਜਾਣ ਜਾਂ ਕੋਈ ਡਾਟਾ ਕਲੈਕਟ ਕਰ ਲੈਣ ਜਾਂ ਬਿਨਾਂ ਦੂਜੇ ਨੂੰ ਦੱਸਿਓ ਜਿਹੜਾ ਉਹਦਾ ਡਾਟਾ ਜਿਹੜਾ ਉਹ ਕੰਟਰੋਲ ਕੀਤਾ ਜਾ ਸਕੇ। ਜਿਹੜੇ US export ban reverse ਕੀਤਾ ਗਿਆ ਸੀ, ਅਮਰੀਕਾ ਨੇ ਐਨਵੀਡੀਆ ਨੂੰ ਇਹ ਕਹਿ ਦਿੱਤਾ ਸੀ ਕਿ ਤੁਸੀਂ ਜਿਹੜੀਆਂ ਇਹ ਚਿੱਪ ਆ ਇਹ ਨਹੀਂ ਦੇ ਸਕਦੇ ਇਹਨਾਂ ਨੂੰ, ਜਿਹੜੀ ਚੀਨ ਨੂੰ ਨਾ ਦਿਓ। ਪਰ ਉਹਦੇ ਤੋਂ ਬਾਅਦ ਜਿਹੜਾ ਇਹ ਰੌਲਾ ਰੱਪਾ ਪਿਆ, ਫਿਰ ਰਾਸ਼ਟਰਪਤੀ ਟਰੰਪ ਆ ਗਏ, ਉਹਨਾਂ ਨੇ ਉਸ ਫੈਸਲੇ ਨੂੰ ਰਿਵਰਸ ਕਰ ਦਿੱਤਾ। ਹੁਣ ਇਸ ਕਰਕੇ ਜਿਹੜਾ ਕਿਉਂਕਿ ਉਸ ਫੈਸਲੇ ਨੂੰ ਰਿਵਰਸ ਕਰ ਦਿੱਤਾ ਤੇ ਇਹਨਾਂ ਨੇ ਚਿੱਪ ਉਹਨਾਂ ਨੂੰ ਜਿਹੜੀਆਂ ਸੇਲ ਕਰਨੀਆਂ ਸ਼ੁਰੂ ਕਰ ਦਿੱਤੀਆਂ। ਸੋ ਉਹ ਇੱਕ ਵੱਡਾ ਜਿਹੜਾ ਮਸਲਾ ਆ ਇਸ ਮਾਮਲੇ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਪੈਦਾ ਹੋਇਆ ਤੇ ਜਿਹਦਾ ਕੋਈ ਨਾ ਕੋਈ ਅਸਰ ਇਸ ਵੇਲੇ ਵੀ ਵੱਡਾ ਜਾਂ ਦੂਜੇ ਰੂਪ ਦੇ ਵਿੱਚ ਸਾਹਮਣੇ ਆ ਸਕਦਾ ਕਿ ਸੱਚਮੁੱਚ ਇਹ ਚਿੱਪ ਕੋਈ ਇਦਾਂ ਦੀ ਹੈਗੀ ਆ। ਐਨਵੀਡੀਆ ਅਸੀਂ ਸਾਰੇ ਜਾਣਦੇ ਹਾਂ ਕਿ ਐਨਵੀਡੀਆ ਸੈਂਟਾ ਕਲਾਰਾ ਕੈਲੀਫੋਰਨੀਆ ਦੇ ਵਿੱਚ ਬੇਸਡ ਅਮਰੀਕਨ ਕੰਪਨੀ ਹੈ। 1993 ਦੇ ਵਿੱਚ ਇਹਨੂੰ ਜੈਨਸਨ ਹੁਨੰਗ ਨੇ ਤੇ ਦੂਜੇ ਉਹਦੇ ਸਾਥੀਆਂ ਨੇ ਬਣਾਇਆ ਸੀ। ਪਬਲਿਕ ਕੰਪਨੀ ਹੈ ਤੇ ਐਨਵੀਡੀਆ ਨੂੰ ਵਰਲਡ ਵਾਈਡ ਜਾਣਿਆ ਜਾਂਦਾ। ਜਿਹੜੀ ਗ੍ਰਾਫਿਕ ਪ੍ਰੋਸੈਸਿੰਗ ਯੂਨਿਟ ਆ, ਜਿਹਨੂੰ GPUs ਕਹਿੰਦੇ ਆ, ਉਹ ਐਨਵੀਡੀਆ ਬਣਾਉਣ ਵਾਲੀ ਮਤਲਬ ਸਭ ਤੋਂ ਵੱਡੀ ਕੰਪਨੀਆਂ ਦੇ ਵਿੱਚੋਂ ਇੱਕ ਆ। ਆਰਟੀਫਿਸ਼ੀਅਲ ਇੰਟੈਲੀਜੈਂਸ ਹੋਵੇ, ਚਾਹੇ ਗੇਮਿੰਗ ਹੋਵੇ, ਚਾਹੇ ਡਾਟਾ ਸੈਂਟਰ ਹੋਵੇ ਜਾਂ ਜਿਹੜੀਆਂ ਆਹ ਸੈਲਫ ਡਰਾਈਵਿੰਗ ਕਾਰ ਚੱਲਦੀਆਂ, ਆਪਣੇ ਆਪ ਹੀ ਚੱਲੀ ਜਾਂਦੀਆਂ, ਉਹਨਾਂ ਸਾਰਿਆਂ ਦੇ ਕੰਪਿਊਟਰ ਦੇ ਵਿੱਚ ਇੱਕ ਚਿੱਪ ਪੈਂਦੀ ਆ। ਉਹ ਚਿੱਪ ਨੂੰ ਬਹੁਤਾ ਕਰਕੇ ਇਹ ਐਨਵੀਡੀਆ ਕੰਪਨੀ ਬਣਾਉਂਦੀ ਹੈ। ਹੁਣ ਐਨਵੀਡੀਆ ਦੀ ਆਰਟੀਫਿਸ਼ੀਅਲ ਇੰਟੈਲੀਜੈਂਸ ਵਾਲੀ ਚਿੱਪ ਆ, ਇਹ ਉਹ ਮਤਲਬ ਚਿੱਪ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਆ, ਸਪੈਸ਼ਲੀ GPUs ਜਿਹੜੇ A100 ਜਾਂ H100 ਹੈਗੇ ਜਾਂ H20 ਹੈਗੇ ਆ, ਜਿਹੜੇ ਕਿ ਟ੍ਰੇਨ ਕਰਦੇ ਆ ਆਰਟੀਫਿਸ਼ੀਅਲ ਇੰਟੈਲੀਜੈਂਸ ਸਿਸਟਮ ਨੂੰ ਰਨ ਕਰਨ ਦੇ ਲਈ, ਚੈਟ ਬੋਟਸ ਤੋਂ ਲੈ ਕੇ ਰੋਬੋਟਿਕਸ ਤੱਕ। H20 chip ਚੀਨ ਦੇ ਲਈ ਆ। H20 chip specially design ਕੀਤੀ ਗਈ ਆ US ਦੇ ਐਕਸਪੋਰਟ ਰੂਲ ਨੂੰ ਫੋਲੋ ਕਰਦੇ ਆ ਤੇ ਪਰ ਇਹ ਚੀਨ ਦੀਆਂ ਟੈਕ ਕੰਪਨੀ ਨੂੰ ਵੇਚੀ ਜਾਂਦੀ ਆ। ਇਹ ਜਿਹੜੀਆਂ ਚਿੱਪ ਨੇ, ਇਹਨਾਂ ਨੂੰ ਬਹੁਤ ਵੱਡੇ ਸਰਵਰ, ਜਿਹੜੇ ਕਲਾਊਡ ਆ, ਉਹ ਸਿਸਟਮ ਆ, ਜਿਹੜੇ ਆਰਟੀਫਿਸ਼ੀਅਲ ਇੰਟੈਲੀਜੈਂਸ ਟੂਲ ਰਨ ਕਰਦੇ ਆ, ਮਾਈਕਰੋਸਾਫਟ, ਗੂਗਲ, ਮੈਟਾ ਵਰਗੀਆਂ ਕੰਪਨੀਆਂ ਦੇ, ਉਹਨਾਂ ਸਾਰਿਆਂ ਦੇ ਵਿੱਚ ਇਹ ਚਿਪ ਯੂਜ਼ ਹੁੰਦੀ ਹੈ। ਐਨਵੀਡੀਆ ਦੀ ਇਕੱਲੇ ਚੀਨ ਦੇ ਵਿੱਚ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਡਿਮਾਂਡ ਬਹੁਤ ਆ, ਕਿਉਂਕਿ ਹਾਈ ਡਿਮਾਂਡ ਦੇ ਵਿੱਚ ਆ, ਸਪੈਸ਼ਲੀ ਜਿਹੜੀ ਜਨਰੇਟਿਵ AI ਆ, ਚੈਟ GPT ਵਰਗੀਆਂ, ਕਿਉਂਕਿ ਜਿਹੜੀ ਕੰਪਲੈਕਸ ਕੈਲਕੂਲੇਸ਼ਨ ਆ, ਬਹੁਤ ਟੇਢਾ ਸਾਰਾ ਕੁਛ ਨੂੰ ਬਹੁਤ ਸੌਖਿਆ ਹੈਂਡਲ ਕਰ ਲੈਂਦੇ ਆ। ਸਿਕਿਉਰਿਟੀ ਕੰਸਰਨ ਇਹਦਾ ਕੁਦਰਤੀ ਹੈਗਾ, ਸਰਕਾਰ ਚਿੰਤਤ ਆ ਇਸ ਗੱਲ ਤੋਂ ਤੇ ਚਾਈਨਾ ਨੇ ਇਸੇ ਕਰਕੇ ਇਹਨਾਂ ਨੂੰ ਜਿਹੜਾ ਸੰਮਨ ਕੀਤਾ ਆ। ਅਗਲੀ ਗੱਲਬਾਤ ਕੈਲੀਫੋਰਨੀਆ ਦੇ ਗਵਰਨਰ ਦੀ ਰੇਸ ਬਾਰੇ। ਕਮਲਾ ਹੈਰਿਸ ਹੁਣ ਇੱਕ ਜਿਹੜੀ ਸੂਚਨਾ ਜਾਂ ਇੱਕ ਖਬਰ, ਉਹਦੇ ਮੁਤਾਬਕ ਇਹ ਅਗਲੇ ਸਾਲ ਜਿਹੜੀ ਗਵਰਨਰ ਦੀ ਦੌੜ ਦੇ ਵਿੱਚ ਸ਼ਾਮਲ ਨਹੀਂ ਹੋ ਰਹੀ ਕਮਲਾ ਹੈਰਿਸ। ਕਮਲਾ ਹੈਰਿਸ ਬੇਸਿਕਲੀ ਕੈਲੀਫੋਰਨੀਆ ਤੋਂ ਵਾਈਸ ਪ੍ਰੈਜ਼ੀਡੈਂਟ ਰਹੀ ਹੈ, ਜੋ ਬਾਈਡਨ ਪ੍ਰੈਜ਼ੀਡੈਂਟ ਰਹੇ ਆ। ਬਾਅਦ ਦੇ ਵਿੱਚ ਇਹਨਾਂ ਨੇ ਪ੍ਰੈਜ਼ੀਡੈਂਟ ਦੀ ਚੋਣ ਲੜੀ ਸੀ। ਇੱਕ ਪਾਸੇ ਡੋਨਲਡ ਟਰੰਪ ਸੀ, ਦੂਜੇ ਪਾਸੇ ਕਮਲਾ ਹੈਰਿਸ ਸੀ। ਕਮਲਾ ਹੈਰਿਸ ਹਾਰ ਗਈ, ਅਸੀਂ ਸਾਰੇ ਜਾਣਦੇ ਹਾਂ। ਹੁਣ ਕਮਲਾ ਹੈਰਿਸ ਕੋਲੇ ਆਪਸ਼ਨ ਕੀ ਆ? ਕਮਲਾ ਹੈਰਿਸ ਕੋਲੇ ਇੱਕ ਆਪਸ਼ਨ ਤਾਂ ਇਹ ਆ ਕਿ ਇਹ ਵੇਟ ਕਰਨ ਤੇ 28 ਜਦੋਂ ਆ ਜਾਂਦਾ, 28 ਦੇ ਵਿੱਚ ਅਮਰੀਕਾ ਦੀ ਫੇਰ ਜਿਹੜੀ ਇਲੈਕਸ਼ਨ ਹੋਣੀ ਆ ਤੇ ਉੱਥੇ ਇਹ ਫਿਰ ਡੈਮੋਕ੍ਰੈਟ ਵਜੋਂ ਜਿਹੜੇ ਆ ਅੱਗੇ ਜਾ ਕੇ ਰਾਸ਼ਟਰਪਤੀ ਦੀ ਚੋਣ ਲੜਨ। ਇੱਕ ਆਪਸ਼ਨ ਉਹਨਾਂ ਦੇ ਕੋਲੇ ਹੋਰ ਆਉਂਦੀ ਸੀ ਕਿ ਅਗਲੇ ਸਾਲ, ਜਾਣੀ ਕਿ ਆਹ 25 ਚੱਲ ਰਿਹਾ, 26 ਦੇ ਵਿੱਚ mid term election, mid term election ਦੇ ਨਾਲ ਹੀ ਕੈਲੀਫੋਰਨੀਆ ਦੇ ਗਵਰਨਰ ਦੀ ਚੋਣ ਹੋਣੀ ਆ। ਇਹਨਾਂ ਦੀ ਟਰਮ ਪੂਰੀ ਹੋ ਰਹੀ ਹੈ ਗੈਵਨ ਨਿਊਸਮ ਦੀ। ਗੈਵਨ ਨਿਊਸਮ ਬਹੁਤ ਵੱਡਾ ਨਾਂ ਆ ਇੱਕ ਕੈਲੀਫੋਰਨੀਆ ਦੇ ਵਿੱਚ ਤੇ ਦੋ ਵਾਰੀ ਇਹ ਗਵਰਨਰ ਬਣ ਚੁੱਕੇ ਆ, ਤੀਜੀ ਵਾਰੀ ਬਣ ਨਹੀਂ ਸਕਦੇ। ਸੋ ਇਸ ਕਰਕੇ ਗਵਰਨਰ ਗੈਵਨ ਨਿਊਸਮ ਪਾਸੇ ਹਟਣਗੇ ਤੇ ਜਿਹੜੇ ਡੈਮੋਕ੍ਰੈਟਸ ਨੇ, ਇਹਨਾਂ ਦੇ ਕੋਲ ਇੱਕ ਵੱਡਾ ਨਾਂ ਚਾਹੀਦਾ। ਕੈਲੀਫੋਰਨੀਆ ਕਿਉਂਕਿ ਸਭ ਤੋਂ ਵੱਡੀ ਸਟੇਟ ਆ, ਇਹਦੇ ਗਵਰਨਰ ਦਾ ਵੀ ਇੱਕ ਬਹੁਤ ਵੱਡਾ ਅਰਥ ਆ ਤੇ ਉਹ ਨਾਂ ਫਿਰ ਕਮਲਾ ਹੈਰਿਸ ਦਾ ਹੋ ਸਕਦਾ ਸੀ। ਹੁਣ ਤੱਕ ਇਹ ਯੱਕੋ ਤੱਕ ਸੀ ਵੀ ਉਹਨਾਂ ਨੇ ਕਰਨਾ ਕੀ ਹੈ, ਕਿਉਂਕਿ ਹੁਣ ਲਗਭਗ ਇਹ ਮਤਲਬ ਹੋ ਗਿਆ ਕਿ ਇਹ ਨਹੀਂ ਲੜਨਗੇ, ਕਮਲਾ ਹੈਰਿਸ ਗਵਰਨਰ ਦੀ ਚੋਣ ਨਹੀਂ ਲੜ ਰਹੇ। ਹੁਣ ਜੇ ਇਹ ਗਵਰਨਰ ਦੀ ਚੋਣ, ਇਹ ਅਨਸਰਟਨ ਸੀ ਅਜੇ ਤੱਕ। ਜਿਹੜੇ ਰਿਪਬਲਿਕਨ ਸੀ, ਕਿਉਂਕਿ ਇਹ ਡੈਮੋਕ੍ਰੈਟ ਸਟੇਟ ਆ, ਰਿਪਬਲਿਕਨ ਤਾਂ ਇਸ ਗੱਲ ਬਾਰੇ ਸੋਚ ਹੀ ਰਹੇ ਸੀ ਵੀ ਸਾਡੇ ਵਿਰੋਧੀ ਵਿੱਚ ਕੌਣ ਆ ਤੇ ਅਸੀਂ ਕਿਹਨੂੰ ਖੜਾ ਕਰਨਾ, ਜਾਂ ਜਿਹੜਾ ਜਿਸ ਤਰੀਕੇ ਨਾਲ ਇਹਨਾਂ ਦਾ ਨੋਮੀਨੇਸ਼ਨ ਦਾ ਪ੍ਰੋਸੈਸ ਹੁੰਦਾ ਆ। ਜਿਹੜੀ ਕਮਲਾ ਹੈਰਿਸ ਆ, ਉਹਦੇ ਲਈ ਵੀ ਇਹ ਵੱਡੀ ਗੱਲ ਸੀਗੀ ਕਿ ਕਿਉਂਕਿ ਗੈਵਨ ਨਿਊਸਮ ਹੁਣ ਇੱਥੇ ਦੋ ਵਾਰੀ ਬਣ ਗਏ, ਇਹ ਹੋ ਸਕਦਾ ਲੀਡਰ ਗੈਵਨ ਨਿਊਸਮ ਵੀ ਵੱਡੇ ਆ, ਇਹਨਾਂ ਦੇ ਵੀ ਚਾਂਸ ਆ ਵੀ ਇਹ ਰਾਸ਼ਟਰਪਤੀ ਦੀ ਚੋਣ ਲੜਨ ਆਪਣੇ ਡੈਮੋਕ੍ਰੈਟ ਵਜੋਂ, ਉਮੀਦਵਾਰ ਵਜੋਂ। ਸੋ ਇਹਨਾਂ ਦਾ ਚੋਣ ਲੜਨਾ ਵੀ ਕਮਲਾ ਹੈਰਿਸ ਦੇ ਫੈਸਲੇ ਦੇ ਉੱਤੇ ਤੈਅ ਕਰਦਾ ਸੀ। ਪਰ ਹੁਣ ਕਿਉਂਕਿ ਕਮਲਾ ਹੈਰਿਸ ਇੱਥੋਂ ਚੋਣ ਨਹੀਂ ਲੜ ਰਹੇ ਗਵਰਨਰ ਦੀ, ਹੋ ਸਕਦਾ 28 ਦੇ ਵਿੱਚ ਇਹ ਰਾਸ਼ਟਰਪਤੀ ਦੀ ਚੋਣ ਲੜਨ। ਮਸਲਾ ਇਹ ਸੀ, ਜਿਹੜੇ ਡੋਨਰ ਸੀਗੇ ਉਹ ਉਡੀਕ ਕਰ ਰਹੇ ਆ ਇਸ ਵੇਲੇ ਬੈਠੇ, ਜਿਹੜੇ ਡੋਨੇਸ਼ਨ ਦਿੰਦੇ ਆ ਜਾਂ ਪਾਰਟੀਆਂ ਦੇ ਪਿੱਛੇ ਹੁੰਦੇ ਆ, ਦੋਵਾਂ ਧਿਰਾਂ ਦੇ ਪਿੱਛੇ। ਉਹ ਜਿਹੜੀ ਡੋਨੇਸ਼ਨ ਆ, ਉਹ ਵੀ ਮਤਲਬ ਕੈਂਡੀਡੇਟ ਦੇ ਉੱਤੇ ਹੁੰਦੀ ਵੀ ਉਮੀਦਵਾਰ ਕੌਣ ਆ। ਤੁਹਾਨੂੰ ਯਾਦ ਹੋਊਗਾ ਜਦੋਂ ਅਮਰੀਕਾ ਦੇ ਵਿੱਚ ਚੋਣਾਂ ਹੋਈਆਂ ਪਿਛਲੇ ਸਾਲ, 24 ਦੇ ਵਿੱਚ, ਤਾਂ ਜਿਹੜਾ ਵੱਡਾ ਸੀਗਾ ਇਹ ਆਪਣੇ ਜਦੋਂ ਜੋ ਬਾਈਡਨ ਸੀਗੇ, ਡੋਨੇਸ਼ਨ ਉਨੀ ਨਹੀਂ ਆਈ। ਜਦੋਂ ਉਹ ਪਹਿਲੇ ਡਿਬੇਟ ਦੇ ਵਿੱਚੋਂ ਬਾਹਰ ਹੋਏ, ਕਮਲਾ ਹੈਰਿਸ ਆ ਗਈ, ਪੈਸਾ ਹੀ ਪੈਸਾ ਹੋ ਗਿਆ ਸੀ ਉੱਥੇ। ਐਸੇ ਤਰ੍ਹਾਂ ਹੀ ਡੈਮੋਕ੍ਰੈਟ ਪਾਰਟੀ ਦੇ ਡੋਨਰ ਹੈਗੇ ਤਾਂ ਹੈ, ਪਰ ਜੇ ਕਮਲਾ ਹੈਰਿਸ ਇੱਥੋਂ ਚੋਣ ਲੜਦੀ ਕੈਲੀਫੋਰਨੀਆ ਤੋਂ, ਤਾਂ ਉਹਨਾਂ ਦੀ ਡੋਨੇਸ਼ਨ ਬਹੁਤ ਵੱਡੀ ਹੋਣੀ ਸੀ। ਹੁਣ ਉਹ ਆਪਣਾ ਫੈਸਲਾ ਕਰ ਲੈਣਗੇ ਕਿ ਅਸੀਂ ਕਿਹਨੂੰ ਸਪੋਰਟ ਕਰਨਾ ਜਾਂ ਕਿਹਨੂੰ ਅਸੀਂ ਅੱਗੇ ਲਿਆਉਣਾ ਆ, ਕਿਉਂਕਿ ਜੇ ਕਮਲਾ ਹੈਰਿਸ ਅੱਗੇ ਆਉਂਦੀ, ਫਿਰ ਬਾਕੀ ਨਹੀਂ ਸੀ ਕੋਈ ਆਉਣਾ, ਉਹਨਾਂ ਦਾ ਨਾਂ ਤਾਂ ਨਹੀਂ ਆਉਣਾ ਸੀ। ਹੁਣ ਕਮਲਾ ਹੈਰਿਸ ਪਾਸੇ ਹਟ ਗਏ, ਬਾਕੀ ਆਪਣੀ ਤਿਆਰੀ ਸ਼ੁਰੂ ਕਰਨਗੇ, ਕਿਉਂਕਿ ਕਿਹਾ ਇਹ ਜਾ ਰਿਹਾ ਸੀ ਵੀ ਲੇਟ ਆਏ ਸਾਰਾ ਕੁਝ। ਡੈਮੋਕ੍ਰੈਟਸ ਨੂੰ ਆਪਣਾ ਪ੍ਰੋਸੈਸ ਇੱਥੇ ਸ਼ੁਰੂ ਕਰ ਦੇਣਾ ਚਾਹੀਦਾ, ਇਹ ਫੈਸਲਾ ਇਹਨਾਂ ਨੂੰ ਕਰ ਦੇਣਾ ਚਾਹੀਦਾ ਵੀ ਕਮਲਾ ਹੈਰਿਸ ਰਨ ਕਰ ਰਹੀ ਹੈ ਜਾਂ ਨਹੀਂ ਕਰ ਰਹੀ। ਸੋ ਹੁਣ ਇਹ ਕਲੀਅਰ ਹੋ ਗਿਆ, ਪਰ ਇਹ ਹੁਣ ਪ੍ਰੋਬੇਬਿਲਿਟੀ ਇਸ ਗੱਲ ਦੀ ਜਿਹੜੀ ਸੰਭਾਵਨਾ ਵੱਧ ਗਈ ਆ ਕਿ ਇਹ 28 ਦੇ ਵਿੱਚ ਰਾਸ਼ਟਰਪਤੀ ਦੀ ਚੋਣ ਦੇ ਲਈ ਦੁਬਾਰਾ ਫੇਰ ਲੜਨਗੇ। ਉੱਥੇ ਕੀ ਹੁੰਦਾ, ਕੀ ਬਣਦਾ, ਬਾਅਦ ਦੀ ਗੱਲ ਆ, ਪਰ ਫਿਲਹਾਲ ਜਿਹੜੀ ਇਹ ਖਬਰ ਆ ਕਿ ਇਹ ਕੈਲੀਫੋਰਨੀਆ ਦੇ ਗਵਰਨਰ ਦੀ ਚੋਣ ਨਹੀਂ ਲੜ ਰਹੇ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।